On the night of uh, thirteenth or fourteenth December nineteen seventy-one, Major Lalit Mohan Bhatia's company was tasked to capture a Pak outpost. As he led his company onto the objective, uh, they came under heavy firing of enemy automatics. Uh, underrated, he charged onto Pak bunker, silencing and uh, capturing uh, fatal injuries were uh, accidental.
ਹਾਂਜੀ ਸਰ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ।
ਇੰਜੀਨੀਅਰ ਪਵਨ ਸ਼ਰਮਾ ਜੀ।
ਕਿਸ ਜਗ੍ਹਾ ਦੇ ਉੱਪਰ ਮੌਜੂਦ ਆ ਜੀ? ਇਤਿਹਾਸਿਕ ਜਗ੍ਹਾ ਕਿਹੜੀ ਹੈਗੀ ਆ ਜੀ?
ਦੇਖੋ, ਗੁਰੂ ਨਗਰੀ ਅੰਮ੍ਰਿਤਸਰ ਦੇ ਇਤਿਹਾਸਿਕ ਰਾਮਬਾਗ, ਜਿਹਨੂੰ ਕਲੋਨੀਅਲ ਰੂਲ ਤੋਂ ਬਾਅਦ ਕੰਪਨੀ ਬਾਗ ਵੀ ਕਿਹਾ ਗਿਆ, ਉੱਥੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਸਮਰ ਪੈਲਸ ਆ। ਉਹਦੇ ਬਿਲਕੁਲ ਕਾਰਨਰ ਆਪੋਜ਼ਿਟ ਦੇ ਉੱਤੇ ਇੱਕ ਸ਼ਹੀਦੀ ਸਮਾਰਕ ਆ, ਜੋ ਕਿ ਤੁਸੀਂ ਦੇਖ ਸਕਦੇ ਹੋ ਆਪਣੀ ਸਕਰੀਨਸ ਦੇ ਉੱਪਰ। ਸ਼ਹੀਦ ਮੇਜਰ ਲਲਿਤ ਮੋਹਨ ਭਾਟੀਆ ਜੀ, ਜਿਨ੍ਹਾਂ ਨੂੰ ਪੋਸਥਮਸ ਮਰਨ ਉਪਰੰਤ ਵੀਰ ਚੱਕਰ ਦਿੱਤਾ ਗਿਆ ਸੀ ਔਰ ਇਹਨਾਂ ਦੀ ਜਨਮ ਤਿਥੀ ਅੱਠ ਮਈ ਉੱਨੀ ਸੌ ਪੰਤਾਲੀ ਔਰ ਚੌਦਾਂ ਦਸੰਬਰ ਉੱਨੀ ਸੌ ਇਕਹੱਤਰ ਦੇ ਵਿੱਚ ਇਹਨਾਂ ਨੇ ਸ਼ਹੀਦੀ ਦਾ ਜਾਮ ਪੀਤਾ ਸੀ। ਪਹਿਲਾਂ ਤੇ ਕਿਹਾ ਜਾਂਦਾ ਸੀ ਕਿ ਸ਼ਹੀਦੋਂ ਕੀ ਚਿਤਾਓਂ ਪਰ ਲੱਗੇਂਗੇ ਹਰ ਬਰਸ ਮੇਲੇ, ਵਤਨ ਪਰ ਮਰਨੇ ਵਾਲੋਂ ਕਾ ਬਾਕੀ ਯਹੀ ਨਿਸ਼ਾਨ ਹੋਗਾ। ਪਰ ਇਹਦੇ ਬਰਅਕਸ, ਇਹਦੇ ਬਰਾਇਸ ਉਲਟ ਅਸੀਂ ਦੇਖ ਰਹੇ ਹਾਂ ਸਥਿਤੀ ਕਿ ਅੱਜ ਸ਼ਹੀਦਾਂ ਦਾ ਕਿਸ ਤਰ੍ਹਾਂ ਤਿਰਸਕਾਰ ਕੀਤਾ ਜਾ ਰਿਹਾ, ਕਿਸ ਤਰ੍ਹਾਂ ਜਿਨ੍ਹਾਂ ਲੋਕਾਂ ਨੇ ਆਪਣੇ ਜੀਵਨ ਨੂੰ ਬਲੀਦਾਨ ਕਰ ਦਿੱਤਾ, ਸੁਪਰੀਮ ਸੈਕਰੀਫਾਈਸ ਕੀਤਾ, ਵੈਲੋਰ ਆਪਣੀ ਬਹਾਦਰੀ ਦਾ ਪ੍ਰਮਾਣ ਦਿੱਤਾ, ਆਪਣਾ ਜੀਵਨ ਬਲੀਦਾਨ ਕਰ ਦਿੱਤਾ। ਇਹ ਉਹ ਮੇਜਰ ਸ਼ਹੀਦ ਲਲਿਤ ਮੋਹਨ ਭਾਟੀਆ ਜੀ ਨੇ, ਜਿਹੜੇ ਵੈਸਾਂ ਦਾ ਕੈਲਕਟਾ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀ, ਵੈਸਟ ਬੰਗਾਲ ਦੇ ਵਿੱਚ, ਔਰ ਇਹਨਾਂ ਨੇ ਕਮਿਸ਼ਨ ਕੀਤਾ ਸੀ ਫਿਫਟੀਨਥ ਰਾਜਪੂਤ ਸੈਗਮੈਂਟ ਦੇ ਵਿੱਚ, ਰੈਜੀਮੈਂਟ ਦੇ ਵਿੱਚ, ਔਰ ਇਹਨਾਂ ਨੂੰ ਗੈਲੰਟਰੀ ਐਂਡ ਵੇਰੀਅਸ ਹੋਰ ਵੀ ਬੈਟਲ ਆਨਰਸ ਜਿਹੜੇ ਉਹ ਮਿਲੇ ਸੀ। ਪਰ ਇਹਨਾਂ ਨੇ ਉੱਨੀ ਸੌ ਇਕਹੱਤਰ ਦੇ ਵਿੱਚ ਆਪਣਾ ਸੀਨਾ ਗੋਲੀਆਂ ਦੇ ਨਾਲ ਛੱਲੀ ਕਰਵਾ ਲਿਆ ਸੀ ਔਰ ਉੱਨੀ ਸੌ ਇਕਹੱਤਰ ਦੀ ਤੇਰਾਂ ਚੌਦਾਂ ਦਸੰਬਰ ਦੀ ਰਾਤ ਨੂੰ ਮੇਜਰ ਲਲਿਤ ਮੋਹਨ ਭਾਟੀਆ ਜੀ, ਜਿਨ੍ਹਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਫਾਜ਼ਿਲਕਾ ਦੀ ਏਰੀਆ ਦੇ ਵਿੱਚ ਜਿਹੜਾ ਦੁਸ਼ਮਣਾਂ ਦਾ ਪਾਕ ਆਰਮੀ ਦਾ ਬੰਕਰ ਸੀ ਉਹਨੂੰ ਤਬਾਹ ਕੀਤਾ ਸੀ ਔਰ ਐਲ ਐਮ ਜੀ ਮਸ਼ੀਨ ਗਨਜ਼, ਵੱਡੇ ਵੱਡੇ ਜਿੰਨੇ ਵੀ ਐਮੂਨੀਸ਼ਨ ਆ ਉਹਨੂੰ ਹਾਸਲ ਕੀਤਾ ਸੀ ਔਰ ਆਪਣੇ ਸੀਨੇ ਦੇ ਉੱਤੇ ਗੋਲੀਆਂ ਖਾ ਕੇ ਆਪਣਾ ਜੀਵਨ ਹੀ ਤਿਆਗ ਦਿੱਤਾ ਸੀ। ਉਹ ਸ਼ਹੀਦ ਜਿਹੜੇ ਸਾਡੀ ਦੇਸ਼ ਦੀ ਰਾਖੀ ਕਰਦੇ ਰਹੇ, ਉਹ ਸ਼ਹੀਦ ਜਿਨ੍ਹਾਂ ਕਰਕੇ ਅੱਜ ਅਸੀਂ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ। ਕੱਲ੍ਹ ਪੰਦਰਾਂ ਅਗਸਤ ਆ। ਹਰ ਪੰਦਰਾਂ ਅਗਸਤ ਨੂੰ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ ਹੈ, ਦੇਸ਼ ਦੀ ਆਜ਼ਾਦੀ ਨੂੰ ਯਾਦ ਕੀਤਾ ਜਾਂਦਾ, ਉਹਨਾਂ ਲੋਕਾਂ ਨੂੰ ਯਾਦ ਕੀਤਾ ਜਾਂਦਾ, ਸ਼ਾਨੋ ਸ਼ੌਕਤ ਦਾ ਬਾਇਸ ਬਣਾਇਆ ਜਾਂਦਾ ਜਿਨ੍ਹਾਂ ਨੇ ਆਪਣਾ ਜੀਵਨ ਬਲੀਦਾਨ ਕੀਤਾ। ਪਰ ਔਨ ਗਰਾਊਂਡ ਤੁਸੀਂ ਦੇਖ ਲਓ ਕਿ ਕਿੱਡਾ ਵੱਡਾ ਤਰਾਸਦੀ ਮੈਂ ਕਹਿ ਸਕਦਾ, ਅਲਮੀਆ ਕਹਿ ਸਕਦਾ, ਟ੍ਰੈਜਡੀ ਆ ਕਿ ਸਿਰਫ ਫੋਟੋ ਓਪਰਚੁਨਿਟੀ, ਵੀਡੀਓ ਓਪਰਚੁਨਿਟੀ ਬਣਾ ਲਈ ਜਾਂਦੀ ਆ, ਅਖਬਾਰੀ ਇਸ਼ਤਿਹਾਰ ਬਣਾ ਲਏ ਜਾਂਦੇ ਆ, ਪਰ ਔਨ ਗਰਾਊਂਡ ਉਹਨਾਂ ਸ਼ਹੀਦਾਂ ਦਾ ਕੋਈ ਵੀ ਸਤਿਕਾਰ ਮਾਣ ਨਹੀਂ ਕੀਤਾ ਜਾਂਦਾ। ਤੁਸੀਂ ਸਾਰੀ ਸਰਾਊਂਡਿੰਗਸ ਦੇਖ ਲਈ ਆ ਕਿ ਕੋਲ ਹੀ ਇਸ ਸਮਾਰਕ ਦੇ ਟਾਇਲਟ ਬਣਾ ਦਿੱਤਾ ਗਿਆ, ਟਾਇਲਟ ਸੀਟ ਲੱਗੀ ਹੋਈ ਹੈ, ਬਾਥਰੂਮ ਬਣਾ ਦਿੱਤਾ ਗਿਆ ਔਰ ਆਸੇ-ਪਾਸੇ ਜੰਗਲੀ ਝਾੜੀਆਂ ਬੂਟੀਆਂ ਹਰ ਤਰਫ ਸਾਨੂੰ ਦਿਖ ਰਹੀਆਂ। ਇਹ ਸਿੱਧਾ ਸਿੱਧਾ ਸ਼ਹੀਦਾਂ ਦਾ ਨਿਰਾਦਰ ਹੈਗਾ। ਉਹ ਸ਼ਹੀਦ ਜਿਨ੍ਹਾਂ ਨੇ ਇੰਨੀਆਂ ਗੋਲੀਆਂ ਖਾ ਕੇ ਉਹਦੇ ਨਾਲ ਚੁਰੰਜਾ ਜੀਵਨ ਆਪਣਾ ਤਿਆਗ ਕਰਨ ਵਾਲੇ, ਵੀਰਗਤੀ ਪ੍ਰਾਪਤ ਕਰਨ ਵਾਲੇ ਸ਼ਹੀਦ ਸੀ, ਜਿਨ੍ਹਾਂ ਵਿੱਚੋਂ ਦੋ ਜੇਸੀਓ ਤੇ ਇੱਕ ਸੌ ਤਿੰਨ ਹੋਰ ਵੀ ਸੈਨਿਕ ਜ਼ਖਮੀ ਹੋਏ ਸੀ। ਮਰਨ ਉਪਰੰਤ ਇਹਨਾਂ ਨੂੰ ਵੀਰ ਚੱਕਰ ਸਨਮਾਨਿਤ ਕੀਤਾ ਗਿਆ ਸੀ। ਪਰ ਅੱਜ ਸਾਡੇ ਦੇਸ਼ ਦੀ ਟ੍ਰੈਜਡੀ, ਦੇਸ਼ ਦਾ ਅਲਮੀਆ ਤੁਸੀਂ ਦੇਖ ਲਓ ਕਿ ਹਰ ਪਾਸੇ ਗੰਦਗੀ ਦੀ ਭਰਮਾਰ ਆ। ਜਿੱਥੇ ਸਮਾਰਕ ਬਣਿਆ ਉੱਥੇ ਇੱਕ ਵੀ ਪੋਲੀਟੀਕਲ ਲੀਡਰ, ਕੋਈ ਲੋਕਲ ਸ਼ਖਸੀਅਤ, ਕੋਈ ਸਕੂਲ, ਕੋਈ ਕਾਲਜ ਦੇ ਵਿਦਿਆਰਥੀ, ਕੋਈ ਵੀ ਬੰਦਾ ਇੱਥੇ ਸਾਨੂੰ ਨਹੀਂ ਦਿਖ ਰਿਹਾ। ਇਹ ਸਿੱਧਾ ਸਮਝ ਆ ਰਿਹਾ ਕਿ ਇਸ ਹਾਲਾਤਾਂ ਦੇ ਵਿੱਚ ਸਾਡੇ ਪੰਜਾਬ ਦੇ, ਸਾਡੇ ਦੇਸ਼ ਦੀ ਤਾਰੀਖ ਨੂੰ, ਹਿਸਟਰੀ ਨੂੰ, ਸਕਾਫਤ ਨੂੰ, ਕਲਚਰ ਨੂੰ, ਵਿਰਾਸਤ ਨੂੰ ਖਤਮ ਕਰਨ ਵਾਸਤੇ ਹਰ ਤਰ੍ਹਾਂ ਦੀ ਕੋਝੀ ਸਾਜ਼ਿਸ਼ ਚੱਲ ਰਹੀ ਆ, ਜਿਹਦੇ ਨਾਲ ਸਾਡੇ ਦੇਸ਼ ਦਾ ਇਤਿਹਾਸ, ਸਾਡੇ ਪੰਜਾਬੀਆਂ ਦਾ ਇਤਿਹਾਸ ਮਰ ਮਿਟੇ, ਹੌਲੀ ਹੌਲੀ ਖਤਮ ਹੋ ਜਾਏ ਔਰ ਨਵੀਂ ਜਨਰੇਸ਼ਨ ਆ ਉਹਨਾਂ ਨੂੰ ਇਹਨਾਂ ਗੱਲਾਂ ਦਾ ਪਤਾ ਹੀ ਨਾ ਹੋਵੇ। ਉਹ ਇੰਟਰਨੈਟ ਦੇ ਵਿੱਚ ਬਿਜ਼ੀ ਰਹਿਣ, ਉਹ ਵੀਡੀਓਜ਼ ਬਣਾਉਣ ਦੇ ਵਿੱਚ ਬਿਜ਼ੀ ਰਹਿਣ, ਉਹ ਰੀਲਸ ਬਣਾਉਣ ਦੇ ਵਿੱਚ ਬਿਜ਼ੀ ਰਹਿਣ, ਪਰ ਜਿਨ੍ਹਾਂ ਨੇ ਅਸਲ ਤਿਆਗ ਕੀਤਾ ਆਪਣੇ ਜੀਵਨ ਦੇ ਲਈ ਉਹਨਾਂ ਨੂੰ ਹਮੇਸ਼ਾ ਲਈ ਭੁੱਲ ਜਾਣ। ਦੇਖੋ, ਐਡਮਿਨਿਸਟ੍ਰੇਸ਼ਨ ਦੀ ਬਹੁਤ ਵੱਡੀ ਗਲਤੀ ਆ। ਇਹ ਰਾਮਬਾਗ ਦਾ ਏਰੀਆ ਜਿਹਨੂੰ ਕੰਪਨੀ ਬਾਗ ਕਹਿੰਦੇ ਆ, ਇਹ Archaeological Survey of India land ਦੇ ਅੰਦਰ ਵੀ ਆਉਂਦਾ, ਸਾਹਮਣੇ ਉਹਨਾਂ ਦਾ ਦਫ਼ਤਰ ਵੀ ਆ, ਆਫੀਸ਼ੀਅਲਸ ਵੀ ਬੈਠਦੇ ਆ, ਪਰ ਉਹਨਾਂ ਦੀ ਇੰਨੀ ਨਲਾਇਕੀ ਉਹਨਾਂ ਨੂੰ ਨਦਾਮਤ ਔਰ ਸ਼ਰਮਿੰਦਗੀ ਦਾ ਬਾਇਸ ਬਣਾ ਰਹੀ ਆ, ਦੱਸ ਰਹੀ ਆ ਕਿ ਸਾਡੇ ਕਿੰਨੇ ਕੋੜੀ ਕੋਝੀ ਸੋਚ ਵਾਲੇ ਲੋਕ ਨੇ। ਜਿਹੜਾ ਲਾਹੌਰ ਵੀ ਕੋੜਾ, ਉਹ ਪਿਸ਼ੌਰ ਵੀ ਕੋੜਾ। ਇੱਥੋਂ ਸਿੱਧਾ ਸਮਝ ਆਉਂਦਾ ਕਿ ਸਾਡੇ ਲੋਕ ਇਹਨਾਂ ਗੱਲਾਂ ਨੂੰ ਕੋਈ ਤਰਜੀਹ ਨਹੀਂ ਦੇ ਰਹੇ। ਇਹ ਸਾਰੀ ਸਰਾਊਂਡਿੰਗਸ ਨਸ਼ੇੜੀਆਂ ਦਾ ਅੱਡਾ ਬਣ ਗਈ ਆ, ਆਸ਼ਿਕਾਂ ਦਾ ਅੱਡਾ ਬਣ ਗਈ ਆ, ਗੈਰ ਸਮਾਜੀ ਅਨਸਰਾਂ ਦਾ ਅੱਡਾ ਬਣ ਗਈ ਆ ਔਰ ਜਿੰਨੇ ਐਂਟੀ ਸੋਸ਼ਲ ਐਲੀਮੈਂਟਸ ਆ ਉਹ ਉਹਨਾਂ ਦੀ ਇੱਥੇ ਭਰਮਾਰ ਆ। ਲੋਕ ਆਮ ਤੌਰ ਬੈਠ ਕੇ ਇੱਥੇ ਸ਼ਰਾਬਾਂ ਪੀਂਦੇ ਆ ਤੇ ਇਹਨਾਂ ਗੱਲਾਂ ਤੋਂ ਤੁਸੀਂ ਆਪ ਅੰਦੇਸ਼ਾ ਲਗਾ ਸਕਦੇ ਹੋ ਕਿ ਕਿੱਡਾ ਵੱਡਾ ਐਡਮਿਨਿਸਟ੍ਰੇਟਿਵ ਫੇਲੀਅਰ ਆ। ਜੇ ਦੇਖਿਆ ਜਾਵੇ ਤੇ ਨਾ ਸਮਝਿਆ ਜਾਵੇ ਤੇ ਗੱਲ ਬੜੀ ਛੋਟੀ ਆ, ਜੇ ਇਹਨੂੰ ਸਮਝਿਆ ਜਾਵੇ ਤਾਂ ਬਹੁਤ ਵੱਡੀ ਗੱਲ ਆ। ਇਬਰਤ ਦਾ ਨਿਸ਼ਾਨ ਉਹਨਾਂ ਆਫੀਸਰਸ ਨੂੰ ਬਣਾਉਣਾ ਚਾਹੀਦਾ। ਮੈਂ ਤਾਂ ਕਹੂੰਗਾ ਕਿ ਜਿਹੜਾ ਵੀ ਬੰਦਾ ਇਸ ਸਾਰੀ ਗੱਲ ਦੇ ਲਈ ਜ਼ਿੰਮੇਵਾਰ ਹੈ ਉਹਨੂੰ ਤਾਂ ਉਲਟਾ ਲਟਕਾ ਦੇਣਾ ਚਾਹੀਦਾ, ਉਹਨੂੰ ਟਰਮੀਨੇਟ ਕਰ ਦੇਣਾ ਚਾਹੀਦਾ ਨੌਕਰੀ ਦੇ ਉੱਤੋਂ, ਤਾਂ ਜੋ ਇੱਕ ਮੈਸੇਜ ਪੂਰੇ ਦੇਸ਼ ਦੇ ਵਿੱਚ ਪ੍ਰਵੇਲ ਕਰੇ ਕਿ ਜਿਹੜਾ ਵੀ ਵਿਅਕਤੀ, ਜਿਹੜੀ ਐਡਮਿਨਿਸਟ੍ਰੇਸ਼ਨ, ਜਿਹੜੇ ਰਿਸਪਾਂਸਿਬਲ ਆਫੀਸਰਸ ਸ਼ਹੀਦਾਂ ਦੇ ਨਿਰਾਦਰ ਕਰਦੇ ਆ, ਬੇਕਦਰੀ ਕਰਦੇ ਆ, ਤੇ ਉਹਨਾਂ ਦਾ ਅੰਜਾਮ ਫਿਰ ਕੀ ਹੁੰਦਾ। ਕਿਉਂਕਿ ਜੇ ਨਹੀਂ ਕੋਈ ਕਾਰਵਾਈ ਕਰਦੇ, ਇਹੋ ਹੀ ਕਾਰਨ ਬਣਦਾ ਆ ਕਿ ਫਿਰ ਇੱਦਾਂ ਦੇ ਹਾਲਾਤ ਪੈਦਾ ਹੁੰਦੇ ਆ। ਹਰ ਪਾਸੇ ਸ਼ਹੀਦਾਂ ਦੀ ਬੇਕਦਰੀ ਹੁੰਦੀ ਆ। ਪੰਜਾਬੀਆਂ ਨੂੰ ਸਿਰਫ ਕਾਗਜ਼ੀ ਸ਼ੇਰ ਬਣਾ ਕੇ ਰੱਖ ਦਿੱਤਾ। ਔਨ ਗਰਾਊਂਡ ਕੋਈ ਵੀ ਬੰਦਾ ਨਾ ਗੁਰੂਆਂ ਪੀਰਾਂ ਪੈਗੰਬਰਾਂ ਦਾ ਸਤਿਕਾਰ ਕਰ ਰਿਹਾ, ਨਾ ਸੂਫੀ ਸੰਤਾਂ ਦਾ ਸਤਿਕਾਰ ਕਰ ਰਿਹਾ। ਕਿੱਥੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ, ਕਿੱਥੇ ਸਾਡੇ ਸ਼ਹੀਦਾਂ ਦੇ ਸਨਮਾਨ ਨੂੰ ਠੋਕਰਾਂ ਵੱਜ ਰਹੀਆਂ। ਅੱਜ ਤੁਸੀਂ ਦੇਖੋ ਕਿ ਜਿਹੜਾ ਰਣਜੀਤ ਐਵਨਿਊ ਦੇ ਵਿੱਚ ਵੀ ਜਲਿਆਂਵਾਲਾ ਬਾਗ ਮੈਮੋਰੀਅਲ ਉੱਥੇ ਬਣਾਇਆ ਗਿਆ, ਉਹ ਵੀ ਟੁੱਟ ਭੱਜ ਗਿਆ, ਉਹ ਵੀ ਇਸੇ ਤਰ੍ਹਾਂ ਦੀ ਤਰਾਸਦੀ ਦਾ ਸ਼ਿਕਾਰ ਹੋ ਗਿਆ। ਜਿਹੜੇ ਵੀ ਯਾਦਗਾਰਾਂ ਸਾਡੇ ਸ਼ਹੀਦਾਂ ਦੀਆਂ, ਲੇਖਕਾਂ ਦੀਆਂ, ਸਾਡੇ ਅੱਛੇ ਪੋਲੀਟੀਕਲ ਲੀਡਰਸ ਦੀਆਂ, ਸਮਾਜ ਸੇਵੀ ਸ਼ਖਸੀਅਤਾਂ ਦੀਆਂ ਬਣੀਆਂ, ਉਹਨਾਂ ਨੂੰ ਵੱਡੀ ਢਾਹ ਲੱਗ ਰਹੀ ਆ, ਸਿੱਧੀ ਬੇਅਦਬੀ ਆ। ਔਰ ਜਿਹੜੇ ਵਿਅਕਤੀ ਇਹਦੇ ਲਈ ਜ਼ਿੰਮੇਵਾਰ ਹੈਗੇ ਆ, ਉਹਨਾਂ ਦੇ ਉੱਤੇ ਸਿੱਧਾ ਸਿੱਧਾ ਸੈਡੀਸ਼ਨ ਚਾਰਜਿਸ ਲੱਗਣੇ ਚਾਹੀਦੇ ਆ, ਦੇਸ਼ ਵਿਰੋਧ ਦੇ ਮੁਕੱਦਮੇ ਦਰਜ ਹੋਣੇ ਚਾਹੀਦੇ ਆ, ਤਾਂ ਜੋ ਤਾਂ ਉਮਰ ਇਦਾਂ ਦੇ ਲੋਕਾਂ ਨੂੰ ਸਬਕ ਮਿਲ ਸਕੇ।